आत्मनिर्भर भारत के सपने को और भी खूबसूरती से, मजबूती से साकार करते हुए आज पूरे विश्व में मौजूद भारतवासी इस
ਅੱਜ Ayodhya ਦੇ ਵਿੱਚ ਰਾਮ ਭੂਮੀ ਪੂਜਨ ਹੋ ਰਿਹਾ ਤੇ ਮੂਰਤੀ ਸਥਾਪਨਾ ਆ ਰਹੀ ਹੈ, ਉਸ ਨੂੰ ਲੈ ਕੇ ਪੂਰੇ ਦੇਸ਼ ਦੇ ਵਿੱਚ ਉਤਸ਼ਾਹ ਹੈ ਤੇ ਅਸੀਂ ਖੜੇ ਹਾਂ ਜਲੰਧਰ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਇੱਥੇ ਬਿਲਕੁਲ ਉਸੇ ਤਰੀਕੇ ਦਾ ਮਾਹੌਲ ਬਣਾਇਆ ਗਿਆ ਹੈ ਤੇ ਤੁਸੀਂ ਇਹ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਕਿ ਇੱਥੇ ਸਾਰੀਆਂ ਸੰਸਥਾਵਾਂ ਮੌਜੂਦ ਹੈ ਤੇ ਅਸੀਂ ਜਲੰਧਰ ਦੇ ਵਿੱਚ ਵੀ ਸੇਮ ਉਹੀ ਮਾਹੌਲ ਬਣਾ ਦਿੱਤਾ ਹੈ। ਕੀ ਕਹਿ ਅੱਜ ਦੇ ਦਿਨ ਲਈ ਖਾਸ?
ਅੱਜ ਇੱਕ ਬਹੁਤ ਸਨਾਤਨ ਧਰਮ ਦੇ ਲਈ ਇੱਕ ਬਹੁਤ ਹੀ ਇਤਿਹਾਸਿਕ ਦਿਨ ਹੈ। ਸਾਡੇ ਸਮਾਜ ਤੋਂ ਵੇਟ ਕਰ ਰਿਹਾ ਸੀ, 500 ਸਾਲ ਤੋਂ ਇੰਤਜ਼ਾਰ ਕਰ ਰਿਹਾ ਸੀ। ਲੱਖਾਂ ਲੋਕਾਂ ਦੀਆਂ ਲੱਖਾਂ ਰਾਮ ਹੋਈਆਂ, ਹਰ ਵਰਗ ਨੇ, ਹਰ ਧਰਮ ਨੇ ਇਸ ਲਈ ਅੱਜ ਉਹ ਸੁਨਹਿਰਾ ਪਲ ਆਇਆ। ਅਸੀਂ ਪੂਰੇ ਉਤਸ਼ਾਹ, ਪੂਰੇ ਖੁਸ਼ੀਆਂ ਦੇ ਨਾਲ ਇਹ ਪਲ ਮਨਾਉਣ ਜਾ ਰਹੇ ਹਾਂ ਤੇ ਲੋਕਾਂ ਨੂੰ ਵੀ ਅਸੀਂ ਇਹ ਅਪੀਲ ਕਰਦੇ ਹਾਂ ਕਿ ਪੂਰੀ ਵਿਨਮਰਤਾ ਦੇ ਨਾਲ ਇਹ ਆਪਣੇ ਇਸ ਜਿਹੜਾ ਉਤਸਵ ਆਇਆ ਵਾ, ਇਹਨੂੰ ਤੁਸੀਂ ਮਨਾਓ, ਆਪਸ ਵਿੱਚ ਰਲ ਮਿਲ ਕੇ ਇਹ ਤਿਉਹਾਰ ਮਨਾਈਏ। ਜਿਹੜਾ ਆਉਣ ਵਾਲਾ ਸਾਡਾ ਭਾਰਤ ਹੈ, ਉਹ ਰਾਮ ਰਾਜ્ય ਦੇ ਰੂਪ ਦੇ ਵਿੱਚ ਵਿਕਸਿਤ ਹੋਵੇ।
ਧੰਨਵਾਦ। ਰੋਹਿਤ ਜੀ, ਕੀ ਕਹਿਣਾ ਚਾਹੋਗੇ ਅੱਜ ਦੇ ਦਿਨ ਲਈ ਦੇਸ਼ ਦੇ ਲੋਕਾਂ ਨੂੰ?
ਸਾਰਿਆਂ ਨੂੰ ਜੈ ਸ਼੍ਰੀ ਰਾਮ ਜੀ। ਬਹੁਤ ਸੁਭਾਗ ਹੈ ਜੀ, 500 ਸਾਲ ਤੋਂ ਬਾਅਦ ਪ੍ਰਭੂ ਸ਼੍ਰੀ ਜੀ ਦੀ ਅੱਜ ਪ੍ਰਾਣ ਪ੍ਰਤਿਸ਼ਠਾ Ayodhya ਦੇ ਵਿੱਚ ਹੋਣੀ ਜਾ ਰਹੀ ਹੈ। ਉਹਨਾਂ ਦਾ ਲਾਈਵ ਟੈਲੀਕਾਸਟ ਜਿਹੜਾ ਹੈਗਾ ਜਲੰਧਰ ਸ਼ਹਿਰ ਦੇ ਰਾਮ ਚੌਂਕ ਦੇ ਵਿੱਚ ਵਾਸੀਆਂ ਦੇ ਲਈ ਆਪਾਂ ਸਾਰੇ ਹਿੰਦੂ ਸੰਗਠਨਾਂ ਨੇ ਮਿਲ ਕੇ ਛੋਟਾ ਜਿਹਾ ਇੱਥੇ ਆ ਕੇ ਸਾਰਾ ਲਾਈਵ ਪ੍ਰੋਗਰਾਮ, ਜਿਹੜੇ ਉੱਥੇ ਨਹੀਂ ਪ੍ਰਭੂ ਦੇ ਦਰਸ਼ਨ ਇੱਥੇ ਕਰਨ, ਔਰ ਜਿਹੜਾ ਹੈਗਾ ਵਾ ਲੰਗਰ ਦੀ ਵਿਵਸਥਾ ਕੀਤੀ ਗਈ ਹੈ ਔਰ ਸ਼ਾਮ ਨੂੰ ਦੀਪਮਾਲਾ ਔਰ ਆਤਿਸ਼ਬਾਜ਼ੀ ਦਾ ਜਿਹੜਾ ਹੈਗਾ ਵਾ ਉਹ ਪ੍ਰੋਗਰਾਮ ਵੀ ਨਹੀਂ ਹੋਏਗਾ ਸ਼ਾਮ ਨੂੰ। ਤਾਂ ਸਾਰਿਆਂ ਨੂੰ, ਸ਼ਹਿਰ ਵਾਸੀਆਂ ਨੂੰ, ਜਲੰਧਰ ਵਾਸੀਆਂ ਨੂੰ ਇਹੀ ਆਸ ਕਰਦੇ ਆ ਕਿ ਸ਼੍ਰੀ ਰਾਮ ਚੌਂਕ ਦੇ ਵਿੱਚ ਆਓ ਔਰ ਲਾਈਵ ਟੈਲੀਕਾਸਟ ਜਿਹੜਾ ਹੈਗਾ ਪ੍ਰਭੂ ਸ਼੍ਰੀ ਰਾਮ ਜੀ ਦੇ ਦਰਸ਼ਨ ਕਰੋ। ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ। ਕੀ ਕਹਿਣਾ ਚਾਹੋਗੇ ਅੱਜ ਦੇ ਦਿਨ ਲਈ ਖਾਸ ਕਰਕੇ ਦੇਸ਼?
ਇੱਕ ਬਹੁਤ ਵੱਡੀ ਦੀਵਾਲੀ ਦਾ ਜਿਹੜੀ ਇਸ ਵੇਲੇ ਅਸੀਂ ਮਨਾ ਰਹੇ ਹਾਂ ਅੱਜ, ਕਿਉਂਕਿ 500 ਸਾਲ ਦੀ ਜਿਹੜੀ ਤਪੱਸਿਆ, ਅੱਜ ਉਹ ਸਨਾਤਨ ਧਰਮ ਨੂੰ ਜਿਹੜੀ ਬਹੁਤ ਵੱਡੀ ਜਿੱਤ ਮਿਲੀ ਹੈ, ਕਿਉਂਕਿ ਪ੍ਰਭੂ ਸ਼੍ਰੀ ਰਾਮ Ayodhya ਦੇ ਵਿੱਚ ਜਿਹੜਾ ਪ੍ਰਾਣ ਪ੍ਰਤਿਸ਼ਠਾ ਪ੍ਰੋਗਰਾਮ ਕੀਤਾ ਜਾ ਰਿਹਾ ਔਰ ਸਾਰੇ ਹਿੰਦੁਸਤਾਨ ਦੇ ਲੋਕਾਂ ਨੂੰ ਬਹੁਤ ਉਤਸ਼ਾਹ ਹੈ ਔਰ ਲੋਕ ਇਸ ਤਿਉਹਾਰ ਨੂੰ, ਇਸ ਦਿਨ ਨੂੰ ਇੱਕ ਵੱਡੀ ਦੀਵਾਲੀ ਦੇ ਤੌਰ ਤੇ ਮਨਾ ਰਹੇ ਆ। ਔਰ ਅਸੀਂ ਸਾਰੇ ਹੀ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਆਪਣੇ ਘਰ ਦੇ ਬਾਹਰ ਇਦਾਂ ਦਾ ਇੱਕ ਝੰਡਾ ਲਗਾਓ ਔਰ ਝੰਡੇ ਦੇ ਨਾਲ ਨਾਲ ਆਪਣੇ ਘਰ 'ਚ ਦੀਪਮਾਲਾ ਕਰੋ, ਕਿਉਂਕਿ ਪ੍ਰਭੂ ਸ਼੍ਰੀ ਰਾਮ ਨੇ 500 ਸਾਲ ਦਾ ਜਿਹੜਾ ਬਨਵਾਸ ਕੱਟ ਕੇ ਅੱਜ Ayodhya ਰਾਮ ਲੱਲਾ ਦਾ ਜਿਹੜਾ ਮੰਦਿਰ ਤਿਆਰ ਹੋਇਆ, ਜਿਹੜਾ ਕਿ ਅੱਜ ਲੋਕਾਂ ਦੇ ਵਿੱਚ ਵਿਚਰ ਜਾ ਰਿਹਾ। ਔਰ ਅਸੀਂ ਬੜੇ ਸ਼ੁਕਰਗੁਜ਼ਾਰ ਹਾਂ ਉਹ ਸਰਕਾਰ ਦੇ ਵੀ ਕਿ ਜਿਨ੍ਹਾਂ ਨੇ ਹਿੰਦੂ ਸਮਾਜ ਦਾ ਨੂੰ ਇੱਕ ਬਹੁਤ ਵੱਡਾ ਜਿਹੜਾ ਬਹੁਤ ਵੱਡੀ ਜਿਹੜੀ ਜਿੱਤ ਹੋਈ ਹੈ ਹਿੰਦੂ ਸਮਾਜ ਦੀ। ਜੈ ਸ਼੍ਰੀ ਰਾਮ।
ਤੇ ਇੱਕ ਗੱਲ ਕਿ ਇਹ ਕਿੰਨੇ ਵਜੇ ਤੱਕ ਰਹੇਗਾ?
ਇਹ 11 ਤੋਂ 1 ਵਜੇ ਤੱਕ ਲਾਈਵ ਰਹੇਗਾ।
ਇੱਥੇ ਦੀਪਮਾਲਾ ਚੱਲੇਗੀ ਔਰ ਆਤਿਸ਼ਬਾਜ਼ੀ ਪਟਾਕਾ ਚਲਾਇਆ ਜਾਏਗਾ।
ਜਲੰਧਰ ਨੂੰ ਕੀ ਕਹਿਣਾ ਚਾਹੋ?
ਸਾਰੇ ਆਪਣੇ ਪਰਿਵਾਰ ਸਮੇਤ ਸ਼ਾਮਿਲ ਹੋਣ। ਲੰਗਰ ਦਾ ਇਹ ਥੋੜੀ ਦੇਰ ਚਾਹ ਸ਼ੁਰੂ ਹੋਣ ਲੱਗੀ ਹੈ, ਉਸ ਤੋਂ ਲੰਗਰ ਖੁੱਲੇ ਲੰਗਰ ਚੱਲਣਗੇ।
ਅੱਜ ਦਾ ਦਿਨ ਕਿ ਸਾਡੇ ਸਾਰੇ ਹਿੰਦੁਸਤਾਨ ਵਾਸੀਆਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਆਪਣੇ ਘਰ ਦੇ ਵਿੱਚ ਦੀਪਕ ਜਲਾਓ, ਦੀਪਮਾਲਾ ਕਰੋ। ਅੱਜ ਸ੍ਰੀ ਰਾਮਚੰਦਰ ਜੀ 500 ਸਾਲਾਂ ਬਾਅਦ ਆਪਣੇ ਘਰ ਦੇ ਵਿੱਚ ਆਏ ਆ। ਅਸੀਂ ਜਿਹੜਾ ਸਾਰੇ ਜਲੰਧਰ ਸ਼ਹਿਰ ਵਾਸੀਆਂ, ਸਾਰੇ ਭਾਰਤ ਵਾਸੀਆਂ ਦਾ ਬਹੁਤ ਧੰਨਵਾਦ ਕਰਦੇ ਹਾਂ।
ਕੀ ਕਹਿਣਾ ਚਾਹੋਗੇ ਅੱਜ ਜਲੰਧਰ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਅੱਜ ਜਿਹੜਾ ਜਲੰਧਰ ਸ਼ਹਿਰ ਦੇ ਵਿੱਚ Ayodhya ਨਗਰੀ ਬਣੀ ਹੋਈ ਆ, ਇੱਕ Ayodhya ਉੱਥੇ ਬਣੀ ਵੀ, ਇਸੇ ਤਰ੍ਹਾਂ ਜਲੰਧਰ ਦੇ ਵਿੱਚ ਹਿੰਦੂ ਸਮਾਜ ਔਰ ਸਮੂਹ ਸਮਾਜ ਦੇ ਵਿੱਚ ਬੜਾ ਉਤਸ਼ਾਹ ਹੈ। ਸ਼੍ਰੀ ਰਾਮ ਜੀ ਆਪਣੇ ਘਰ 500 ਸਾਲ ਬਾਅਦ ਵਿਰਾਜਮਾਨ ਹੋਣ ਜਾ ਰਹੇ ਆ। ਸਾਡਾ ਦੇਸ਼ ਵਾਸੀਆਂ ਨੂੰ ਔਰ ਜਲੰਧਰ ਵਾਸੀਆਂ ਨੂੰ ਖਾਸ ਕਰਕੇ ਅਪੀਲ ਹੈ ਕਿ ਆਪਣੇ ਆਪਣੇ ਘਰ ਦੇ ਵਿੱਚ ਦੀਪਮਾਲਾ ਕਰਕੇ, ਪਟਾਕੇ ਚਲਾ ਕੇ ਵਿਸ਼ਵ ਦੀ ਸਭ ਤੋਂ ਵੱਡੀ ਦੀਵਾਲੀ ਮਨਾਈ ਜਾਵੇ, ਤਾਂ ਕਿ ਸਾਨੂੰ ਪਤਾ ਚੱਲ ਸਕੇ ਕਿ ਪ੍ਰਭੂ ਸ਼੍ਰੀ ਰਾਮ 500 ਸਾਲ ਬਾਅਦ ਆਪਣੇ ਘਰ ਵਿੱਚ ਵਿਰਾਜਮਾਨ ਹੋਏ ਆ।
ਅੱਜ ਤੁਸੀਂ ਤਿਆਰ ਕਰ ਦਿੱਤਾ, ਕੀ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਕੋਈ ਅਪੀਲ ਹੈ ਕਿ ਇੱਥੇ ਪਹੁੰਚੋ, ਲਾਈਵ ਪ੍ਰਸਾਰਣ ਅਸੀਂ ਜਿਹੜਾ ਦਿਖਾ ਰਹੇ ਹਾਂ, ਆ ਕੇ ਦੇਖੋ ਔਰ ਪ੍ਰਭੂ ਸ਼੍ਰੀ ਰਾਮ ਜੀ ਦਾ ਗੁਣਗਾਨ ਗਾਓ ਔਰ ਪ੍ਰਭੂ ਸ਼੍ਰੀ ਰਾਮ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ।
ਭਾਜੀ, ਕੀ ਕਿ ਅੱਜ ਜਲੰਧਰ ਦੇ ਵਾਸੀਆਂ ਨੂੰ ਤੁਸੀਂ ਇੱਥੇ ਬਹੁਤ ਵਧੀਆ ਪ੍ਰੋਗਰਾਮ ਕੀਤਾ ਹੈ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋ?
ਮੈਂ ਧਰਮ ਨੂੰ ਹਮੇਸ਼ਾ ਅਪੀਲ ਕਰਾਂਗਾ, ਅੱਜ ਦਾ ਦਿਨ ਬਹੁਤ ਖੁਸ਼ੀਆਂ ਭਰਿਆ ਦਿਨ ਆ। ਪੂਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ। ਅੱਜ ਸ਼੍ਰੀ ਰਾਮਚੰਦਰ ਜੀ 500 ਸਾਲ ਬਾਅਦ Ayodhya ਵਾਪਸ ਆਏ ਨੇ ਔਰ ਮੈਂ ਬੇਨਤੀ ਕਰਾਂਗਾ ਆਪਣੇ ਆਪਣੇ ਘਰਾਂ ਦੇ ਵਿੱਚ ਦੀਪਮਾਲਾ ਕਰੋ। ਹਰ ਸਾਲ ਦੀ ਤਰ੍ਹਾਂ 22 ਜਨਵਰੀ ਦੀਪਾਵਲੀ ਮਨਾਈ ਜਾਵੇ ਔਰ ਧੂਮ-ਧਾਮ ਦੇ ਨਾਲ। ਸਨਾਤਨੀਆਂ ਨੂੰ ਮੇਰੀ ਅਪੀਲ ਆ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਸਮੂਹ ਹਿੰਦੂ ਸੰਗਠਨ ਜਿਹੜੇ ਜਲੰਧਰ ਸ਼ਹਿਰ ਦੇ ਵਿੱਚ ਅਲੱਗ-ਅਲੱਗ ਸੰਸਥਾਵਾਂ, ਕਈ ਸ਼ਿਵ ਸੈਨਾ, ਹਿੰਦ ਕ੍ਰਾਂਤੀ ਦਲ, ਇਹ ਸਾਰਿਆਂ ਨੇ ਸਮੂਹ ਹਿੰਦੂ ਸੰਗਠਨਾਂ ਨੇ ਇਕੱਠੇ ਹੋ ਕੇ ਅੱਜ ਜਿਹੜਾ ਪ੍ਰੋਗਰਾਮ ਦਾ ਉਪਰਾਲਾ ਕੀਤਾ ਔਰ ਸ਼ਹਿਰ ਵਾਸੀ ਨੂੰ ਅਪੀਲ ਕਰਦੇ ਆ ਕਿ ਇਸ ਪ੍ਰੋਗਰਾਮ ਦੇ ਵਿੱਚ ਵੱਧ ਚੜ੍ਹ ਕੇ ਸਹਿਯੋਗ ਵੀ ਦੇਣ।
ਕੈਮਰਾਮੈਨ ਪ੍ਰਥਮ ਦੇ ਨਾਲ ਪਰਮਜੀਤ ਸਿੰਘ ਰੰਗਪੁਰੀ, ਵਾਇਸ ਆਫ Punjab, ਜਲੰਧਰ।